ਜਥੇਦਾਰ ਗੁਰਮੀਤ ਸਿੰਘ ਖੁੱਡੀਆਂ।
ਅੱਜ ਆਮ ਆਦਮੀ ਪਾਰਟੀ ਵੱਲੋਂ ਚੋਣ ਪ੍ਰਚਾਰ ਤੇਜ਼ ਕਰਦੇ ਹੋਏ ਰੋਡ ਸ਼ੋਅ ਕੱਢਿਆ ਗਿਆ, ਕਿਵੇਂ ਦੇਖਦੇ ਹੋ?
ਆਮ ਆਦਮੀ ਪਾਰਟੀ ਦੇ ਯੂਥ ਵਿੰਗ ਵੱਲੋਂ ਅੱਜ ਬਠਿੰਡਾ ਦੇ ਹੱਕ ਵਿੱਚ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਗਿਆ ਹੈ। ਮੋਟਰਸਾਈਕਲ ਰੈਲੀ ਇੱਕ ਡੂਮ ਵਾਲੀ ਤੋਂ ਲੈ ਕੇ ਸੰਗਤ ਮੰਡੀ ਤੱਕ ਕੱਢੀ ਗਈ ਹੈ। ਸਾਰੇ ਹੀ ਭਰਾਵਾਂ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ ਹੈ। ਮੈਂ ਧੰਨਵਾਦ ਕਰਦਾ ਸਾਰੇ ਜਿੰਨੇ ਮੇਰੇ ਵੱਡੇ ਛੋਟੇ ਭਰਾ ਅੱਜ ਦੇ ਇਸ ਫੰਕਸ਼ਨ 'ਚ ਪਹੁੰਚੇ ਆ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਬਾਕੀ ਅੱਗੇ ਵੀ ਦਿਨ ਬ ਦਿਨ, ਅੱਜ ਸਾਰੇ ਕੈਂਡੀਡੇਟ ਮੈਦਾਨ 'ਚ ਆ ਗਏ। ਬਾਦਲਾਂ ਨੇ ਵੀ ਆਪਦਾ ਅਨਾਉਂਸ ਕਰਤਾ, ਬੀਬਾ ਹਰਸਿਮਰਤ ਕੌਰ ਬਾਦਲ ਦਾ, ਜੋ ਕਿ ਕਾਫੀ ਦਿਨਾਂ ਤੋਂ ਡਰ ਰਹੇ ਸੀ, ਪਰ ਅੱਜ ਜਦੋਂ ਕੋਈ ਗੱਲ ਨਹੀਂ ਬਣੀ, ਅਖੀਰ ਉਹਨਾਂ ਨੂੰ ਲੜਨ ਵਾਸਤੇ ਆਉਣਾ ਹੀ ਪਿਆ ਮੈਦਾਨ 'ਚ।
ਅੱਜ ਵੱਡੀ ਜ਼ਿੰਮੇਵਾਰੀ ਮਿਲੀ ਹੈ ਤੁਹਾਡੇ ਕੋਲ, ਪਹਿਲਾਂ ਵੱਡੀ ਜ਼ਿੰਮੇਵਾਰੀ ਵੀ ਸੀ, ਹੁਣ ਵੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਕਿਵੇਂ ਉਸ ਦੇ ਪੂਰੇ ਲਓਗੇ?
ਕੋਸ਼ਿਸ਼ ਕਰਾਂਗੇ ਜੀ, ਜਿੰਨੇ ਆ ਭਰਾ ਖੜੇ ਆ ਨਾਲ, ਸਾਰਿਆਂ ਦਾ ਸਾਥ ਹੈ ਤਾਂ ਖਰੇ ਉਤਰਨ ਦੀ ਕੋਸ਼ਿਸ਼ 100% 100 ਕਰਾਂਗੇ।
ਅੱਜ ਆਮ ਆਦਮੀ ਪਾਰਟੀ ਵੱਲੋਂ ਸੰਗਤ ਬਲਾਕ ਦਾ ਚੋਣ ਪ੍ਰਚਾਰ ਦਾ ਆਗਾਜ਼ ਕੀਤਾ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਹੁੰਗਾਰਾ ਮਿਲਿਆ। ਸਾਰੇ ਯੂਥ ਵਿੰਗ ਦੇ ਨੌਜਵਾਨ ਸਾਥੀ ਸਾਡੇ ਨਾਲ ਅੱਜ ਚੱਲੇ ਨੇ। ਡੂਮ ਵਾਲੀ ਪਿੰਡ ਤੋਂ ਲੈ ਕੇ ਨਰਸਿੰਘ ਕਲੋਨੀ ਹੁੰਦੇ ਹੋਏ ਪਥਰਾਲਾ, ਰੁਲਦੂ ਵਾਲਾ ਵਿੱਚ ਦੀ ਇਹ ਰੋਡ ਸ਼ੋਅ ਕੀਤਾ ਗਿਆ, ਜਿਹਦੀ ਕਾਫੀ ਪ੍ਰਸ਼ੰਸਾ ਵੀ ਹੋ ਰਹੀ ਸੀ ਔਰ ਕਾਫੀ ਲੋਕਾਂ ਦਾ ਸਾਥ ਵੀ ਮਿਲ ਰਿਹਾ ਸੀ, ਪਿਆਰ ਵੀ ਮਿਲ ਰਿਹਾ ਸੀ। ਬਹੁਤ ਵਧੀਆ ਰੋਡ ਸ਼ੋਅ ਹੋਇਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ।